ਦਿਆਂ ਵੱਖ-ਵੱਖ ਟੁਕੜੀਆਂ ਦੇ ਵੱਲੋਂ ਬਟਾਲਾ ਦੇ ਭੀੜਪਾੜ ਵਾਲੇ ਇਲਾਕੇ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ। ਜੀਐਸਪੀਸੀਟੀ ਏਡੀ ਸਿੰਘ ਦੇ ਵੱਲੋਂ 플ੈਗ ਮਾਰਚ ਦੀ ਅਗਵਾਈ ਕੀਤੀ ਗਈ ਹੈ ਜੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਲੋਕਾਂ ਦੇ ਵਿੱਚ ਆਤਮ ਵਿਸ਼ਵਾਸ ਬਣਾਉਣ ਦੇ ਲਈ ਅਤੇ ਸਮਾਜ ਵਿਰੋਧੀ ਅੰਸਰਾਂ ਨੂੰ ਡਰ ਪਾਉਣ ਦੇ ਲਈ ਇਹ 플ੈਗ ਮਾਰਚ ਕੱਡੇ ਜਾਂਦੇ ਹਨ ਬਟਾਲਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਟੁਕੜੀਆਂ 플ੈਗ ਮਾਰਚ ਕੱਢ ਰਹੀਆਂ ਹਨ ਅਤੇ 플ੈਗ ਮਾਰਚ ਕੱਢਣ ਦਾ ਮਕਸਦ ਇਹ ਹੈ ਕਿ ਲੋਕਾਂ ਦੇ ਵਿੱਚ ਪੁਲਿਸ ਦੇ ਨਾਲ ਸਹਿਯੋਗ ਕਰਨ ਦਾ ਸੰਦੇਸ਼ ਜਾਵੇ ਤਾਂ ਜੋ ਸੁਤੰਤਰਤਾ ਦਿਹਾੜਾ 15 ਅਗਸਤ ਦਾ ਦਿਨ ਅਮਨ-ਅਮਾਨ ਅਤੇ ਖੁਸ਼ਹਾਲੀ ਦੇ ਨਾਲ ਨਿਕਲੇ ਜਰਾਂ ਕੋਈ ਵੀ ਅਨਸੁਖਾਵੀ ਘਟਨਾ ਨਾ ਵਾਪਰ ਸਕੇ 15 ਅਗਸਤ ਆਉਣ ਵਾਲੀ ਆ ਤੇ ਸੀਨੀਅਰ ਐਸਪੀ ਸਾਹਿਬ ਦੀ ਹਾਜ਼ਰੀ ਤੇ ਜੀਪੀ ਸਾਹਿਬ ਦੀ ਹਾਜ਼ਰੀ ਤੇ 15 ਅਗਸਤ ਦੇ ਸਬੰਧ ਵਿੱਚ ਚੱਕਰੀ ਬਾਜ਼ਾਰ ਦੇ ਵਿੱਚ ਸਾਰੇ ਇਹਨਾਂ ਬਾਜ਼ਾਰਾਂ ਵਿੱਚ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ ਹੈ ਜੀ ਇਹਦੇ ਵਿੱਚ ਸਰਚ ਕੀਤਾ ਗਿਆ ਜਾਂ ਕਿਹੜੇ ਕਿਤੇ ਸਰਚ ਸਾਰੇ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਦੀ ਭਾਵਨਾ ਰਵੇ 15 ਅਗਸਤ ਨੂੰ ਖੁਸ਼ੀ-ਖੁਸ਼ੀ ਬਣਾਉਣ ਜੇ ਕੋਈ ਨਿਵਾਰਤ ਚੀਜ਼ ਮਿਲਦੀ ਹੈ ਨਿਵਾਰਤ ਵਾਟਸੈਪ ਦਿੱਤਾ ਕੋਈ ਬੈਗ ਮਿਲਦਾ ਉਹਦੇ ਸਾਨੂੰ ਸੋਚਣਾ ਦੇਣ ਕੋਈ ਅਣਸਖਾਵੀ ਘਟਨਾਣਾ ਵਾਪਰ ਜੇ ਕੇਸ ਕਰਕੇ ਫਲੈਗ ਮਾਰਕ ਕਰਨਾ ਕਿੰਨੇ 30 ਸਮੇਂ ਤੋਂ ਲੋਕਾਂ ਤੇ ਕੀ ਪ੍ਰਭਾਵ ਜਾਏਗਾ ਲੋਕਾਂ ਦੇ ਵਿੱਚ ਉਹਨਾਂ ਦੇ ਵਿਸ਼ਵਾਸ ਬਣੇਗਾ ਕਿ ਪੁਲਿਸ ਸਾਡੇ ਨਾਲ 24 ਘੰਟੇ ਤੁਰੇ ਰਹੇਗੀ ਤੁਹਾਡ ਨੂੰ ਕੋਈ ਸੰਪਰਕ ਕਰਨ ਲਈ ਪੁਲਿਸ ਆਮ ਲੋਕ ਕੀ ਕਰਦਾ ਹੈ ਤੁਹਾਡ ਨੂੰ ਸੰਪਰਕ ਕਰਨ ਲਈ ਐਸਚਓ ਦਾ ਨੰਬਰ ਹੈ ਜੀ ਮੇਰਾ ਨੰਬਰ ਆ ਜੀ ਸੀਡੀਐਸ ਦੱਸੇ ਵਾਲਾ ਇਹਦਾ ਨੰਬਰ ਹੈ ਕੰਟਰੋਲ ਰੂਮ ਦਾ ਨੰਬਰ ਹਰ ਜੀ ਦਾ ਨੰਬਰ ਬੈਕ ਐਕੋ ਕਲੋਨੀ ਵਾਲੇ ਪਾਸੇ ਤੇ ਨਿਕਲ ਕੇ ਸਾਰਾ ਹਸੀ ਦਾ ਪੁਲ ਸਾਰਾ ਕਰਾਂਗੇ ਉਦੋਂ ਕਿ ਜਿਹੜੇ ਦੇਖ ਹੈ ਜੀ ਜਿਆ ਆਮ ਨਾਗਰਿਕ ਦੇ ਅੰਦਰ ਡਰ ਦੀ ਭਾਵਨਾ ਖਤਮ ਹੁੰਦੀ ਆ ਤੇ ਮਾਰੇ ਅੰਸਰ ਦੇ ਅੰਦਰ ਵੀ ਇਹ ਭਾਵਨਾ ਹੁੰਦੀ ਹੈ ਵੀ ਮੈਂ ਪੁਲਿਸ ਦੇ ਅੱਗੇ ਨਾ ਜਾਵਾਂ ਲੋਕਾਂ ਦੇ ਪਿੱਛੇ